ਪੰਪ ਕੱਸਿਆ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਅੱਗੇ ਲਾ ਕੇ ਲੈ ਗਏ ਸੀ ਵਿੱਚੋਂ ਸੀਜ਼ਨ ਦੇ ਵਿੱਚ ਆ ਪੰਪ ਲੈ ਗਏ ਆਪਾਂ ਲਾ ਕੇ ਤੇ ਸਟਾਰਟਿੰਗ ਦਾ ਚੱਕਰ ਸੀ, ਤੇ ਹੁਣ ਆਪਾਂ ਦੁਬਾਰਾ ਪੰਪ ਲੈ ਕਰਵਾ ਕੇ ਸੈੱਟ ਹੈ ਹੁਣ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਪਹੁੰਚ ਗਏ ਕੰਬਾਈਨਾਂ ਦੇ ਕੋਲੇ ਤੇ ਸਮਾਨ ਵਗੈਰਾ ਆਪਾਂ ਅਜੇ ਤਰਪਾਲਾਂ ਵਗੈਰਾ ਲਾਉਣ ਲੱਗੇ ਹਾਂ। ਤਰਪਾਲਾਂ ਲਾ ਕੇ ਫਿਰ ਦੇਖਦੇ ਹਾਂ ਵੀ ਰੈਡੀਏਟਰ ਕੀ ਹਾਲ ਹੋ ਗਿਆ। ਚੂਹੇ ਇੱਥੇ ਦੱਸਦੇ ਬਹੁਤ ਤਗੜੇ ਚੂਹੇ ਇੱਧਰ, ਤੇ ਮਾਲਕ ਦੀ ਕਿਰਪਾ ਨਾਲ ਠੀਕ ਹੀ ਰਿਹਾ ਹੋਣਾ ਚਾਹੀਏ, ਕਿਉਂਕਿ ਆਪਾਂ ਰੈਡੀਏਟਰ ਨਵੇਂ ਪਾ ਕੇ ਲੈ ਕੰਬਾਈਨਾਂ ਨੂੰ। ਇਹਦੇ ਪ੍ਰੀਤ ਦੇ ਵੀ ਨਵਾਂ ਤੇ ਇਹਦੇ ਜੱਸੀ ਦੇ ਨਵਾਂ ਪਾਇਆ, ਦੋਨਾਂ ਮਸ਼ੀਨਾਂ ਨਵੇਂ ਪਾਏ ਆ। ਤੇ ਬਸ ਰੈਡੀਏਟਰ ਮਾਲਕ ਵੱਲੋਂ ਕਿਰਪਾ ਹੋਣੀ ਚਾਹੀਦੀ, ਬਾਕੀ ਤਾਂ ਅਸੀਂ ਜਿਹੜਾ ਕਰਨਾ ਉਹ ਕਰਨਾ ਹੀ ਆ। ਤੇ ਆਪਾਂ ਤਾਂ ਅਸੀਂ ਅੱਜ ਇੱਥੋਂ ਤਕਰੀਬਨ ਮਸ਼ੀਨਾਂ ਕੱਢ ਕੇ ਲੈ ਜਾਣੀਆਂ, ਅੱਜ ਸ਼ਾਮ ਹੋ ਜਾਏ ਰਾਤ ਹੋ ਜਾਏ, ਯਾਨੀ ਕਿ ਇਹਨਾਂ ਨੂੰ ਤਿਆਰ ਕਰਕੇ ਤੇ ਆਪਾਂ ਇੱਥੋਂ ਅੱਜ ਕੱਢ ਕੇ ਲੈ ਜਾਣੀਆਂ। ਤੇ ਬੰਦੇ ਹੀ ਲੱਗਿਆ ਮਸ਼ੀਨਾਂ ਨੂੰ ਉੱਤਰ ਪਹਿਲਾਂ ਲਾਉਣ। ਇੱਧਰ ਬਿੰਦਾ ਬਾਈ, ਤੁਹਾਨੂੰ ਆਪਾਂ ਦੱਸਦੇ ਹਾਂ ਬੰਦੇ ਕਿਹੜੇ ਕਿਹੜੇ ਨਵੇਂ ਆਏ ਆ ਇਸ ਵਾਰ, ਕਿਹੜੇ ਕਿਹੜੇ ਪੁਰਾਣੇ ਆ ਬੰਦੇ। ਤੇ ਆਹ ਪ੍ਰੀਤ ਕੰਬਾਈਨ ਆਪਣੇ ਵਕੀਲੇ ਹੋਰਾਂ ਦੀ, ਵਕੀਲਾ ਆਇਆ ਨਹੀਂ ਕਿਉਂਕਿ ਉਹਦਾ ਵਿਆਹ ਸੀ। ਹਾਂ,
ਕੋਈ ਨਹੀਂ ਜੀ, ਧੁੱਪ ਏ।
ਤੇ ਇੱਕ ਤਾਂ ਬੰਦਾ ਆਹ ਨਵਾਂ ਆਇਆ, ਤੇ ਡਰਾਈਵਰ ਹੈ ਕਿ ਹੈਲਪਰ ਹੈ ਕਿ ਫੁੱਲ ਡਰਾਈਵਰ, ਫਸਟ ਡਰਾਈਵਰ ਕਿ ਸੈਕੰਡ?
ਨਹੀਂ, ਫਸਟ ਡਰਾਈਵਰ, ਫਸਟ।
ਫਸਟ ਤੂੰ ਹੈ, ਉਹ ਮੁੰਡਾ ਉਹ ਸੈਕੰਡ ਹੈ।
ਉਹ ਸੈਕਿੰਡ ਡਰਾਈਵਰ।
ਪੂਰੀ ਚ ਰੋਡ ਰੂਟ ਤੇ ਫੁੱਲ ਮਾਰ ਹੈ। ਬਸ ਠੀਕ ਹੈ, ਇਦਾਂ ਹੀ ਬੰਦਾ ਸਾਨੂੰ ਚਾਹੀਦਾ।
ਹਾਂ, ਫੁੱਲ ਫੰਬੀਰੀਆਂ ਕਮਾ ਜਾਂਦਾ।
ਪਹਿਲੋਂ ਕਦੇ ਚਲਾਈ ਪ੍ਰੀਤ ਮਸ਼ੀਨ ਕਿ ਨਹੀਂ?
ਨਹੀਂ,
ਕਦੇ
ਸਮਾਨ ਲੈ ਗਿਆ ਪੜਾ ਇੱਥੇ।
ਚਲਾਈ ਏ, ਦੋ ਸੀਜ਼ਨ ਚਲਾਈ ਏ ਪ੍ਰੀਤ ਮਸ਼ੀਨ।
ਚਲਾਉਂਦਾ ਰਿਹਾ ਦੋ ਸੀਨ, ਬਸ ਠੀਕ ਆ, ਫਿਰ ਬੰਦਾ ਮਾਰ ਹੀ ਵਾਕਿਆ।
ਉਹਦੇ ਖੇਤ ਪਈ ਸੀ ਤੇ ਉਹ ਮੈਂ ਫੜਾ ਜਾਣਾ ਮੈਂ ਚੰਗਾ।
ਤੇ ਉਹ ਬੰਦਾ ਪੁਰਾਣਾ ਹੀ ਆ, ਪਿਛਲੇ ਸਾਲ ਵਾਲਾ ਹੀ ਉਹ ਵਾਲਾ। ਤੇ ਆਹ ਬੰਦਾ ਇੱਕ ਹੋਰ ਨਵਾਂ ਆਇਆ। ਤੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਹਾਂ, ਤੇ ਅੱਗੇ ਪ੍ਰੀਤ ਕੰਬਾਈਨ ਦੇ ਸੇਨ ਲਾਇਆ ਕਿ ਨਹੀਂ ਲਾਇਆ?
ਪ੍ਰੀਤ ਲਾਇਆ, ਕੇ ਐਸ ਤੇ ਲਾਇਆ, ਸਵਰਾਜ ਤੇ ਲਾਇਆ।
ਅੱਛਾ, ਕੇ ਵਾਸਤੇ। ਤੇ ਕਿੰਨੇ ਸੀਨ ਹੋ ਗਿਆ ਤੈਨੂੰ?
ਮੈਨੂੰ ਅੱਠ ਸੀ।
ਅੱਛਾ, ਨਾਂ ਦੱਸੋ ਆਪਣਾ, ਨਾਂ ਕੀ ਆ? ਇੱਕ ਮਿੰਟ। ਲਓ ਜੀ, ਮਸ਼ੀਨ ਦਾ ਲੈ ਗਿਆ ਕਟਰ
ਲੈ ਵੀ ਕਰਮਾਂ ਵਾਲੀ।
ਇੱਧਰ ਲੈ, ਇੱਧਰ
ਤਰਪਾਲ। ਲਓ ਜੀ, ਲਓ ਲਓ ਲਓ,
ਇਹ ਲੈ ਮੇਰਾ ਇੱਕ ਮੈਂ
ਇੱਧਰ ਲੈ, ਇੱਧਰ ਇੱਧਰ ਖੁੱਲੇ ਥਾਂ ਤੇ ਲੈ, ਇੱਧਰ ਇੱਧਰ ਲੈ।
ਚਲੋ ਖੁੱਲੇ ਲਾ ਦੇ, ਲਾ ਦੇ।
ਲੈ ਇਹਨਾਂ ਆਪਾਂ ਇਕੱਠਾ ਕਰੀਏ। ਕਿਤੇ ਮੋਟਰਸਾਈਕਲ ਪਾਸੇ ਕਰ ਦਿਓ, ਪਰਾਂ ਲੈ ਜਾਓ।
ਇੱਧਰ ਗੱਲ ਸੁਣ, ਵੀਡੀਓ ਬਣਾ ਇੱਧਰ ਤੇ ਹੈ ਉਹ ਬੱਬੂ ਵਿੱਚ ਫੋਨ ਆਖੀ ਕਹਿੰਦਾ ਸਮਾਨ ਭੇਜ ਕੇ ਰੱਖ ਲਓ, ਕਹਿੰਦਾ ਉਹ ਬਾਹਰ ਭੇਜੀ ਦਾ ਸਮਾਨ ਤੇ ਹੋਰ
ਕਿੰਨਾ ਕੁ ਕਿੰਨਾ ਕੁ ਲੈ ਮੀਂਹ ਪੈ ਗਿਆ ਤੇ ਤੂੰ ਗੁਰੂ ਉਹਨਾਂ ਪਹਿਲੋਂ ਪਵਾ ਲੈ ਇੱਕ ਦਿਨ, ਜੇ ਪਾਣੀ ਲੱਗਾ ਤਾਂ M P ਤਾਂ ਨਹੀਂ ਹੋਣਾ।
M P ਨਹੀਂ ਹੋਣਾ।
ਇਹ ਮੀਂਹ ਨਹੀਂ ਆਪਣੇ, ਪਤਾ ਕੀ ਗੱਲ, ਇਹ ਮੀਂਹ ਹੈ ਉਹ ਨਹੀਂ, ਕਣਕ ਦਾ ਸੀਨ ਕਿਹੜਾ ਝੋਨੇ ਦਾ। ਤੇ ਤੇਰੇ ਤਾਂ ਕਟਰ ਕੁਟਰ ਉਦਾਂ ਸੇਬ ਹੀ ਪਿਆ, ਮੇਰੇ ਉਹ ਵਿੱਚ ਪਾਣੀ ਪੂਣੀ ਵੜਿਆ ਤਰਪਾਲ ਪਾੜ ਪੂੜ ਕੇ। ਬਾ ਇੱਥੇ ਰੱਖ ਠਾਲ ਦੇਣ।
ਬਾਕੀ ਪਰਲੇ ਪਤਾ ਲੱਗਦਾ ਉਧਰ ਪਰਲੇ ਪਾਸੇ ਸਾਈਡ ਤੋਂ ਪਾਣੀ ਵੜਿਆ ਹੋਣਾ।
ਹਾਂ, ਪਾਣੀ ਮਾੜਾ ਮੋਟਾ ਹੋਊਗਾ, ਤੁਸੀਂ ਨਾ ਰੱਸੇ ਉਹ ਹਿਸਾਬ ਨਾਲ ਬੰਨ ਗਏ ਨਾ ਸਾਡੇ ਰੱਸਾਂ ਦੇ। ਪਰਾਂ ਲੈ ਜਾਓ ਵੀ। ਬਾਕੀ ਇੱਕ ਮਸ਼ੀਨ ਤਾਂ ਆਪਾਂ ਕਰਤੀ ਆ ਜੀ।
ਹੁਣ ਬਦਲਣਾ ਡਰੈਸ ਰੂਸ ਵਗੈਰਾ ਬਦਲਦੇ ਆ, ਬਦਲ ਕੇ ਫਿਰ ਪੰਪ ਕੱਸਣਾ, ਪੰਪ ਕੱਸਦੇ ਆ। ਸਪੀਕਰ ਸਾਡੇ ਬੰਦੇ ਰਾਹ 'ਚ ਹੀ ਛੱਡ ਆਏ, ਸਪੀਕਰ ਲੈ ਬਹੁਤ ਵਧੀਆ, ਬਹੁਤ ਤੱਕੜ ਲੈ ਕੇ ਆਏ। ਇਹਨਾਂ ਨੂੰ ਰਸਤੇ 'ਚ ਛੱਡ ਛੁੱਟ ਕੇ ਬੱਸ 'ਚ ਹੀ ਰਹਿ ਗਏ ਕਿਤੇ। ਪੰਦਰਾਂ ਸੌ ਦੇ ਸਪੀਕਰ ਸੀ ਤੇ ਇਹਨਾਂ ਨੇ ਪੰਦਰਾਂ ਸੌ ਦਾ ਆਉਂਦੇ ਆਉਂਦੇ ਨੁਕਸਾਨ ਕਰ ਲਿਆ, ਕਿਉਂਕਿ ਸਾਰੇ ਰਸਤੇ ਸੰਭਾਲਦੇ ਆ ਸਾਰੇ ਰਾਤ। ਜਦੋਂ ਬੱਸ 'ਚ ਉਤਰੇ ਉਹਦੇ ਇਹਨਾਂ ਨੇ ਇਹ ਆਟੋ ਵਾਲਾ ਸਰਾਫ ਲੈ ਗਏ ਆਪਾਂ ਨੂੰ, ਆਣਾ ਉਹਦਾ ਲੈ ਗਏ, ਉਹ ਉਹਦਾ ਕੰਮ ਹੈਗਾ ਸਹੀ ਪੰਜ ਸੌ ਦਾ, ਜਿਹੜਾ ਆਪਾਂ ਨੂੰ ਧੱਕਾ ਕਰ ਡੇਢ ਡੇਢ ਸੌ ਚ ਅਸੀਂ ਜੀ ਡੇਢ ਸੌ ਚ ਤਾਂ ਗੱਲ ਕਰਕੇ ਲੈ, ਵਜਨ ਜ਼ਿਆਦਾ ਸੀ ਤੇ ਅੱਠ ਸੌ ਪੰਦਰਾਂ ਸੌ ਸਾਡੇ ਸਪੀਕਰ ਚਲੇ ਗਏ ਬੱਸ 'ਚ।
ਲੈ ਗਿਆ ਭਾਈ, ਲੈ ਆਟੋ ਵਾਲਾ, ਆਟੋ ਵਾਲਾ, ਆਟੋ ਵਾਲਾ। ਡੇਢ ਸੌ, ਡੇਢ ਸੌ ਲੈ ਆਇਆ।
ਇਹਨਾਂ ਨੂੰ ਨਾਲ ਹੋਰ ਦੇ ਕੇ ਛੁੱਟਣਾ ਪਿਆ ਸਾਢੇ ਤੇਰਾਂ ਸੌ ਰੁਪਈਆ ਤੇ ਡੇਢ ਸੌ ਦੀ ਗੱਲ ਕੀਤੀ।
ਨਹੀਂ ਹੋ ਗਈ ਉਹ ਗੱਲ ਬੰਦੇ ਨਾਲ, ਹੋ ਜਾਣੀ ਹੈ ਗੱਲ ਤੇ।
ਹਾਂ ਅੱਛਾ, ਆਹੋ ਜੇ ਮਿਲ ਗਈ ਤਾਂ ਫਿਰ ਤਾਂ ਆਪਣਾ ਕੋਈ ਕਸੂਰ ਹੀ ਨਹੀਂ, ਫਿਰ ਤਾਂ ਆਪਾਂ ਬਿਲਕੁਲ ਸਹੀ ਹੈ ਆਪਣੀ ਜਗ੍ਹਾ ਤੇ। ਉਹ ਦੇਖੀ, ਚਲੋ ਜੀ, ਲਓ ਜੀ, ਪ੍ਰੀਤ ਕੰਬਾਈਨ ਦੀ ਵੀ ਤਰਪਾਲ ਉਤਰਨ ਡਈ ਆ। ਚਲੋ ਜੀ, ਇਹ ਵੀ ਹੋ ਗਈ ਸੈੱਟ। ਤੇਰੇ ਸਟਿੱਕਰਾਂ ਨੂੰ ਕੋਈ ਮਾਸਾ ਵੀ ਫਰਕ ਨਹੀਂ ਪਿਆ, ਤੇਰੇ ਸਟਿੱਕਰਾਂ ਨੂੰ ਕੋਈ ਮਾਸਾ ਵੀ ਫਰਕ ਨਹੀਂ ਪਿਆ।
ਫਿਰ ਕੀ ਹੋ ਗਿਆ ਉਸ ਨੂੰ?
ਮੇਰੇ ਕਾਲੇ ਹੋ ਗਏ ਹੁਤਲੇ, ਹਾਂ ਸੇਕ ਨਾਲ ਹੀ।
ਅੱਛਾ,
ਇਹ ਵੀ ਕੋਈ ਫਰਕ ਹੁੰਦਾ, ਤਰਪਾਲ ਠੰਡੀ ਹੈ ਤਾਂ ਕਰਕੇ, ਉਹ ਗਰਮ ਤਰਪਾਲ ਹੈ।
ਇਹ ਤਰਪਾਲ ਠੰਡੀ ਨਾ।
ਇਵੇਂ ਗੱਲ ਹੈ ਨਾ ਫੋਰਮੈਨ, ਤੂੰ ਤਾਂ ਪੁਰਾਣਾ ਬੰਦਾ ਹਨਾ। ਹੂੰ, ਸਤਿ ਸ੍ਰੀ ਅਕਾਲ ਬੁਲਾ ਲੈ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਬਾਊ ਜੀ?
ਹਾਂ ਬਹੁਤ ਸਾਰਿਆਂ ਨੂੰ ਵਧੀਆ ਹੀ ਹੋਣਗੇ। ਤੇ ਆਪਾਂ ਨਾ ਅੱਜ ਮਹੀਨਾ ਕੱਢਣ ਦੀ ਕੋਸ਼ਿਸ਼ ਕਰੀਏ ਕਿਵੇਂ ਨਾ ਕਿਵੇਂ
ਹੂੰ
ਠੀਕ ਹੈ ਜੀ, ਠੀਕ ਹੈ।
ਉੱਥੇ ਚੱਲੀਏ। ਹੈਂ ਹਾਂ, ਬੱਦਲ ਵੇਲੇ ਚਲੋ ਹੁਣ ਆਪਣੀ ਕਿਸਮਤ, ਜਿੱਥੇ ਮੀਂਹ ਗਾ ਉੱਥੇ ਹੀ ਪੈਣਾ।
ਬੱਦਲਵਾਈ ਹੋ ਰਹੇ ਆ।
ਇਹ ਥੋੜਾ ਵੀ ਮੀਂਹ ਨੇ ਪੈਣਾ ਨਹੀਂ, ਉਹਨੇ ਆਪਾਂ ਨੂੰ ਦੱਸ ਕੇ ਥੋੜਾ ਆਉਣਾ, ਇਹ ਤਾਂ ਆਪਾਂ ਨੂੰ ਉਡੀਕਣਾ ਚਾਹੀਦਾ। ਹੁਣ ਚਾਵਲਾਂ ਚੂਲਾਂ ਬਾਰੇ ਕੀ ਵਿਚਾਰ ਨੇ ਆਪਣੇ?
ਚਾਵਲ ਬਣਾਈਏ।
ਹਾਂ ਬੱਬੋਂ ਦੇ ਵਿੱਚ ਪੰਜਾਂ ਚਾਬੀਆਂ ਕੱਢ, ਉਰਲਾ ਟਰੈਂਕ ਖੋਲ ਬੈਟਰੀਆਂ ਵਾਲਾ।
ਹੋ ਗਿਆ।
ਚਲੋ
ਹਾਂਜੀ।
ਮੜੇ ਨਟ ਲਾ ਦਈਏ। ਹੋਰ ਚਾਬੀ ਚੁਬੀ ਕਿੱਥੇ?
ਤੇਰੇ ਕੋਲ ਹੀ।
ਸਤਾਰਾਂ ਦੀ ਹੋਰ ਲਾ ਕੇ ਦੇਖੀਏ, ਇੱਕ ਨਟ ਹੋਰ ਲੱਭਣਾ ਆਪਣਾ।
ਠੀਕ ਹੈ,
ਹੂੰ।
ਹੁਣ ਕਰ ਚਾਬੀ ਲਾ ਸੋਲਾਂ ਦੀ, ਸੋਲਾਂ ਸਤਾਰਾਂ ਦੀ। ਆਪਾਂ ਜੀ ਆਹ ਨਾਲ ਕਰਵਾਇਆ ਜੀ ਆਪਾਂ ਪੰਪ, ਤੇ ਹੁਣ ਕਸਾਈ ਕਰਤੀ ਆਪਾਂ ਪੰਪ ਦੀ, ਜਾਣੀ ਕਿ ਨਟ ਨੂਟ ਵਗੈਰਾ ਕੱਸਣ ਵਾਲੇ ਆ, ਤੇ ਤਕਰੀਬਨ ਪੰਪ ਕੱਸ ਦਿੱਤਾ ਆਪਾਂ। ਹੁਣ ਵੇਖਦੇ ਹਾਂ ਸਟਾਰਟ ਕਰਕੇ ਕਰਮ ਵਾਲੇ ਨੂੰ ਕੀ ਕਰਦਾ ਇਹ। ਤੇ ਸਟਾਰਟ ਕਰਕੇ ਤੇ ਫਿਰ ਦੂਜਾ ਤੁਹਾਨੂੰ ਦਿਖਾਉਂਦੇ ਹਾਂ ਸਟਾਰਟਿੰਗ ਵਗੈਰਾ, ਇਸ ਦੀ ਆਵਾਜ਼ ਵੀ ਪੰਪ ਦੀ ਕਿਵੇਂ ਦੀ ਆ, ਇੰਜਨ ਦੀ ਕੀ। ਆਪਾਂ ਹੁਣ ਇਹਦੀ ਕਸਾਈ ਕਰਦੇ ਹਾਂ, ਫਿਰ ਤੁਹਾਨੂੰ ਆਵਾਜ਼ ਦਿਖਾਵਾਂਗੇ। ਵੀਰ ਜੀ, ਅਸੀਂ ਪੰਪ ਵਾਲੇ ਨੂੰ ਵੀ ਕਹੀ ਗਏ ਕਿ ਤੁਹਾਡੇ ਪੰਪ 'ਚ ਫਾਲਟ, ਪੰਪ ਸ਼ਾਇਦ ਹੋ ਸਕਦਾ ਟਾਈਮ 'ਚ ਹੋਵੇ। ਹੁਣ ਬਾਕੀ ਨਤੀਜੇ ਨਾਲ ਪੰਪ ਕਰਾਇਆ, ਹੁਣ ਅਸਲ ਪਤਾ ਲੱਗੂਗਾ ਕਿਹਦੇ ਹੀ ਫਾਲਟ ਆ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵਾਂ ਵਲੋਗ 'ਚ। ਤੇ ਆਪਾਂ ਥੋੜ੍ਹੀ ਆਵਾਜ਼ ਇੱਦਾਂ ਬਦਲੀ ਲੱਗਦੀ ਆ ਆਪਣੀ, ਆਪਾਂ ਅਜੇ ਤੱਕ ਚਾਹ ਨਹੀਂ ਪੀਤੀ, ਉੱਠੇ ਹੁਣ ਆਪਾਂ ਪਹੁੰਚੇ ਹਾਂ ਜੀ M P ਰੋਡ 'ਤੇ, ਮਸ਼ੀਨਾਂ ਪਾਈਆਂ ਜਾਂ ਦੂਜਾ ਬਾਰਾਂ ਰੋਡ 'ਤੇ ਆ, ਤੇ ਆਪਾਂ ਜਾ ਕੇ ਉੱਥੇ ਰਿਪੇਅਰ ਕਰਨੀ ਆ ਜੇ। ਤੇ ਜਾਣੀ ਕਿ ਦੋ ਤਿੰਨ ਦਿਨ ਨੂੰ ਆਪਾਂ ਇੱਥੋਂ ਮਸ਼ੀਨਾਂ ਕੱਢ ਦੇਣੀਆਂ। ਤੇ ਬੰਦੇ ਹੁਣ ਉੱਠੇ ਆ ਜੇ ਤਾਜ਼ੇ ਤਾਜ਼ੇ। ਠੰਡ ਬਹੁਤ ਪੈਂਦੀ ਆ ਵੀਰ ਜੀ ਇੱਧਰ। ਜਿਹੜੇ ਵੀਰ ਕੋਈ ਆ ਰਿਹਾ ਨਾ ਪਿੱਛੋਂ ਨਵੇਂ ਆਪਣੇ ਦੂਜਾ ਟ੍ਰੇਨਾਂ ਟਰੂਨਾਂ ਤੇ, ਰਜਾਈ ਜੀ ਨਾਲ ਹੀ ਲੈ ਕੇ ਆਏ। ਬਹੁਤ ਜ਼ਿਆਦਾ ਠੰਡ, ਕਿਉਂਕਿ ਮੀਂਹ ਪਿਆ ਕੱਲ੍ਹ, ਪਰਸੋਂ ਮੀਂਹ ਪਿਆ, ਕੱਲ੍ਹ ਵੀ ਪਿਆ, ਤੇ ਇਹਦੇ ਨਾਲ ਥੋੜ੍ਹੀ ਠੰਡ ਵੱਧ ਗਈ ਆ। ਤੇ ਆਹ ਦੇਖ ਲਓ ਸਾਡੇ ਹਾਲ ਆਪਣੇ ਅਜੇ ਜਿੱਥੇ ਜਿਹੜੇ ਏਰੀਏ 'ਚ ਖੜ੍ਹੇ ਆ, ਇੱਥੇ ਕਣਕ ਕਣਕਾਂ 'ਚ ਬਹੁਤ ਹਰੀ ਆ। ਆਹ ਦੇਖ ਕਣਕ ਦੇਖ ਲਓ, ਤਕਰੀਬਨ ਇੱਥੇ ਮਹੀਨਾ ਲੱਗੂਗਾ। ਜਿਹੜੇ ਜਿੱਥੇ ਆਪਾਂ ਜਾਣਾ ਤੇ ਉੱਥੇ ਕਣਕ ਪੂਰੀ ਤਿਆਰ ਹੈ। ਮੈਂ ਉੱਥੇ ਦੋ ਤਿੰਨ ਦਿਨ ਆਪਾਂ ਮਸ਼ੀਨਾਂ ਚਲਾਉਣੀਆਂ, ਤਿੰਨ ਚਾਰ ਦਿਨ ਰਿਪੇਅਰ ਨੂੰ ਲਾਉਣੇ ਆ, ਚਾਰ ਕੁ ਦਿਨ ਲਾਉਣੇ ਆ, ਜ਼ਿਆਦਾ ਨਹੀਂ ਆਪਾਂ ਲਾਉਣੇ। ਚਾਰ ਦਿਨਾਂ ਦੇ ਵਿੱਚ ਜਿਹੜਾ ਜਿਹਾ ਮਾੜਾ ਮੋਟਾ ਕੰਮ, ਬੈਲਟ ਕੱਸੋ, ਬੈਲਟ ਤੁਹਾਡੀ ਮਤਲਬ ਪੁੱਠੀ ਹੋਈ ਹੋਈ ਸਿੱਧੀ ਕਾਸ ਢਿੱਲੀਆਂ ਹੀ ਬੜੀਆਂ ਬੈਲਟਾਂ, ਤਾਂ ਦਾ ਮਸ਼ੀਨਾਂ ਢਾਈ ਚਲਦੀਆਂ ਜੋ ਕੋਈ ਨਹੀਂ ਉੱਥੇ ਹਨਾ।
ਹੂੰ।
ਐ ਨਾ ਵੀਰ ਜੀ, ਆਪਣਾ ਪਹਿਲਾ ਦਿਨ ਕੱਢੀਆਂ ਮਸ਼ੀਨਾਂ ਆਪਾਂ ਤਾਂ ਬੈਲਟਾਂ ਬੁਲਟਾਂ ਢਿੱਲੀਆਂ ਹੀ ਰਹਿ ਗਈਆਂ ਨੇ, ਵੀ ਯਾਨੀ ਕਿ ਪਹਿਲਾ ਦਿਨ ਹੀ ਮਸ਼ੀਨਾਂ ਚਲਾਈਆਂ, ਚਾਰ ਮਹੀਨੇ ਬਾਅਦ ਕੱਢੀਆਂ ਆਪਾਂ। ਕਿੰਨਾ ਟਾਈਮ ਲੱਗ ਰਿਹਾ ਜੇ? ਆ ਗਏ ਫਿਰ ਪੀ ਲਾਂਗੇ, ਤੁਹਾਰੇ ਟਾਈਮ ਲੱਗ ਜਾਊਗਾ ਹਨਾ। ਕੋਈ ਬਾਤ ਨਹੀਂ, ਕੋਈ ਨਾ। ਇਹ ਆਪਣੇ ਪ੍ਰੀਤ ਕੰਬਾਈਨ ਮੋਟਰਸਾਈਕਲ ਲਾ ਕੇ ਰੈਡੀ ਕੀਤੀ ਹੋਈ ਆ, ਤੇ ਆਪਣੇ ਵੀ ਬਸ ਲੱਦੇ ਹੋਏ ਆ ਸਮਾਨ ਤਕਰੀਬਨ। ਰਾਤ ਦੁਬਾਰਾ ਕੋਈ ਮਸ਼ੀਨਾਂ ਖੜਾਤੀਆਂ ਸੀ ਆਪਾਂ, ਤੇ ਠੱਲ ਕੇ ਤੇ ਅਸੀਂ ਵੀ ਚਾਹ ਚ ਪੀਂਦੇ ਹਾਂ। ਤੇ ਸਮਾਨ ਰੈਡੀ ਆ। ਬੈਲਟ ਕਸੋ ਮਾੜੀ, ਬੈਲਟ ਆਪਣੀ ਵੀ ਢਿੱਲੀ ਵਾਹਵਾ, ਰਾਤ ਮਸ਼ੀਨ ਨਾਲ ਜਦੋਂ ਆਈ ਦੇ ਵਿੱਚ ਮਹਾਂ ਲੋਡ ਖੜਦੀ ਸੀ। ਤੇ ਸਮਾਨ ਸਮੂਨ ਬਿਲਕੁਲ ਰੈਡੀ ਕੀਤਾ ਵਾ। ਪਰ
ਉਹ ਠੰਡ ਬੜੀ ਹੈ, ਟੋਪੀ ਲਾਈ ਬੈਠੇ।
ਠੰਡ ਹੈ ਬੜੀ ਇਹਦੇ।
ਉਹ ਦਾੜੀ ਚਬਾਰੇ ਲੱਗਿਆ, ਉਹ ਲੰਮਾ ਵਿੱਚ ਪਿਆ ਦਾੜੀ ਲੱਗਣੀ।
ਹੂੰ ਹੁਣ ਆ ਬੈਲਟ ਕਸੀ ਆਪਾਂ, ਮੈਂ ਸਮਾਨ ਲਿਆ ਬਾਈ। ਦੇਖ ਲਓ, ਆਪਾਂ ਕੱਲ ਪੰਪ ਕੱਸਿਆ।
ਬੰਬਾ ਆਏ ਹੈ ਬੰਬਾ।
ਨਹੀਂ, ਮੈਂ ਪੰਮੇ ਨੂੰ ਪੁੱਛਿਆ, ਤੇਰਾ ਨਾਂ ਤਾਂ ਦੇ ਇੱਥੇ ਜੋ ਨਾ ਤੇਰਾ ਹੀ ਵਡੇਰਾ ਬੰਦਾ ਨਹੀਂ ਇਹਨੇ ਮਾਰਦਾ।
ਕਿਵੇਂ?
ਘਰਾੜੇ ਹੀ ਬੜੇ ਰਾਤੀ ਮਾਰਦਾ ਬਹੁਤ ਨਹੀਂ ਸੁੱਖਾ।
ਕੌਣ? ਪੰਮਾ ਸੁੱਖਾ ਦਿੰਦਾ ਸੀ ਨੀਂਦ, ਪਤਾ ਕਦੋਂ ਦੀ ਆਈ ਸੀ।
ਇਹਨੇ ਰਾਤੀ ਪੂੜੀਆਂ ਜ਼ਿਆਦਾ ਖਾ ਲਈਆਂ।
ਕਿੰਨੇ ਘਰਾੜੇ ਮਾਰਦਾ ਸੀ? ਇੱਧਰ ਦੱਸੋ ਮਾੜਾ ਜਿਹਾ।
ਬਹੁਤ ਹੀ ਘਰਾੜੇ ਮਾਰਦਾ ਸੀ, ਇਹਨੇ ਰਾਤ ਨੀਂਦ ਹੀ ਨਹੀਂ ਲੈਣ ਤੀ।
ਅੱਛਾ ਜਾ, ਉਹ ਤਾਂ ਟਾਈਮ ਨਾਲ ਲੱਗ ਪਿਆ, ਆਪਾਂ ਤਾਂ ਸੈੱਟ ਹੁੱਟ ਹੁੰਦੇ ਫਿਰਦੇ ਤੇ ਉਹਦੇ ਨੂੰ ਸ਼ੁਰੂ ਕਰ ਵੀ ਦਿੱਤਾ ਕੰਮ ਆਪਦਾ।
ਨਾ ਇਹ ਜਿਵੇਂ
ਖਰਾਟੇ ਇਹਨੇ ਮਾਰਦਾ ਉਹਨਾਂ ਇਹ।
ਹਾਂ, ਜਿਵੇਂ ਗਿੱਦੜ ਮਾਰਦਾ ਨਾ ਲੋਕ ਦਾ ਗਿੱਦੜ, ਉਸ ਤਰ੍ਹਾਂ ਮਾਰਦਾ ਸੀ ਰਾਤ।
ਆਹੋ ਮੈਂ ਤਾਂ ਮੇਰੇ ਚੱਲਣਗੇ ਨਹੀਂ ਪਤਾ, ਮੇਰੇ ਤੇ ਪਹਿਲਾਂ ਉਹ ਤਿਆਰ ਹੋ ਗਿਆ ਬਿੱਲੀ।
ਰਾਤ ਨੀਂਦ ਹੀ ਨਹੀਂ ਆਈ।
ਇਹ ਤਾਂ ਹੈ। ਤੇ ਬੈਲਟਾ ਕਸੋ ਆ ਛਿਲੜੀ ਲਾ ਗਈ।
ਰਾਤ ਕੱਸ ਤੇ ਬੈਲਟ ਉਹਨਾਂ ਕਸਿਆ ਰਾਤ ਉਹਨਾਂ ਉਹ ਗੱਡੀ ਵਾਲੇ ਨੇ ਆਰਟੀ ਨੂੰ ਕਸੀ ਕੋਣ ਬੈਲਟ।
ਹੂੰ ਹਾਂ, ਆਹੋ ਆਹੋ ਆਹੋ। ਹੂੰ ਇੱਥੇ ਬਾਈ ਜੀ ਤੁਹਾਨੂੰ ਆਪਾਂ ਗੱਲ ਦੱਸ ਦੋ, ਕੰਬਾਈਨਾਂ ਲੈ ਕੇ ਆਉਂਦੇ ਆ ਨਾ ਇੱਥੇ ਨਾ, ਇਹ ਆਪਣੇ ਪੰਜਾਬ ਵਾਲੇ ਦਾ ਕੰਮ ਹੈ ਨਹੀਂ। ਇੱਕ ਨੇ ਪਿੱਛੇ ਕਿਲੋਮੀਟਰ ਪਿੱਛੇ ਖੜਿਆ ਸੀ, ਕਿਉਂਕਿ ਉਹ ਕਿਉਂਕਿ M P 'ਚ ਆਪਾਂ ਹੁਣ ਵੜੇ ਆ ਰਾਜਸਥਾਨ 'ਚ, ਰਾਜਸਥਾਨ 'ਚ ਫਿਰ ਆਪਾਂ M P ਜਾਣਾ, ਉੱਥੇ ਫਿਰ ਟੁਕਣਿਆ ਹੋਰ। ਤੇ ਰਾਜਸਥਾਨ 'ਚ ਵੜੇ ਤੇ ਉਹ ਆਰ ਟੀ ਓ ਦੀ ਗੱਡੀ ਠੱਲੀ ਖੜੇ ਸਾਈਡ ਤੇ ਨੂੰ, ਤੇ ਦੂਜਾ ਇੱਧਰ ਤੰਬੂ ਹੀ ਲਾਇਆ ਬੇਲੀ, ਆਮ ਹੀ ਹੈ ਤਾਂ ਮੁਲਾਜ਼ਮ ਹੀ ਕੋਈ ਵੀ, ਜਾਣੀ ਕਿ ਉੱਦਾਂ ਹੀ ਆਮ ਹੀ ਸੀ। ਤੇ ਸਾਨੂੰ ਆਂਦੇ ਵੀ ਇਹਦੇ ਗੱਡੀ ਦਾ ਤੁਸੀਂ ਕੰਬਾਈਨ ਕੰਬਾਈਨ ਬਾਰੇ ਕਹਿੰਦੇ ਸੀ, ਇਹਦਾ ਤੁਸੀਂ ਰਸੀਦ ਕਟਵਾਣੀ ਆ ਕਿ ਉੱਦਾਂ ਦੇਣੇ ਆ ਤੁਸੀਂ ਪੈਸੇ? ਪਹਿਲਾਂ ਤਾਂ ਮੰਗਦੇ ਆਰ ਸੀ ਉਸੀ ਵਗੈਰਾ ਕਾਗਜ਼ ਪੱਤਰ ਲਿਆਓ, ਵੀ ਇਹਦੇ ਕਾਗਜ਼ ਪੱਤਰ ਲਿਆਓ, ਆਰ ਸੀ ਵਗੈਰਾ ਦਿਓ, ਤੇ ਫਿਰ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲ ਆ, ਤੁਹਾਨੂੰ ਰਸੀਦ ਕੱਟ ਦਿੰਨੇ। ਤੇ ਫਿਰ ਆਰ ਸੀ ਦਾ ਫਿਰ ਆਂਦੇ ਤੁਸੀਂ ਐਂ ਕਰੋ ਤਿੰਨ ਹਜ਼ਾਰ ਰੁਪਈਆ ਦੇ ਦਿਓ, ਆਰ ਸੀ ਉਰਸੀ ਲੋੜ ਨਹੀਂ, ਤੁਸੀਂ ਨਿਕਲ ਜਾਓ, ਲੰਘ ਜੇ ਇੱਥੋਂ। ਤੇ ਅਸੀਂ ਉਹਨਾਂ ਨੂੰ ਪੰਜ ਸੌ ਪਹਿਲਾਂ ਵਿਖਾਇਆ ਵੀ ਪੰਜ ਸੌ ਰੁਪਈਆ ਹੈਗਾ ਸਾਡੇ ਕੋਲੇ, ਅਸੀਂ ਪਹਿਲੇ ਪਰੇਸ਼ਾਨ ਬੜੇ ਆ। ਨਾ ਨਾ ਪੰਜ ਸੌ ਕੈਸੇ ਬਾਤ ਚਲੇ ਗਏ, ਪੰਜ ਸੌ ਨਹੀਂ ਲਗੇਗਾ यहाँ ਪੈਸੇ, ਚਾਰ ਹਜ਼ਾਰ ਤਿੰਨ ਹਜ਼ਾਰ ਦਿਓ, ਨਹੀਂ
ਆਰਸੀ ਲਿਆ ਨਹੀਂ, ਆਰਸੀ ਲਿਆ ਆਰਸੀ।
ਆਏ ਤੀ ਬੱਤੀ ਦੀ
ਨਹੀਂ ਤਾਂ ਆਰ ਸੀ ਦਿਓ ਗਾੜੀ ਕੀ। ਮੈਂ ਆਰ ਸੀ ਤੈਨੂੰ ਕਿੱਥੋਂ ਦੇ ਦਈਏ ਅਸੀਂ, ਠੰਡ ਸਾਨੂੰ ਲੱਗੀ ਜਾਂਦੀ ਐ, ਇਹੋ ਤਾਂ ਆਰ ਸੀ ਲੱਭਦੀ ਵੀ ਏ।
ਸਾਡੀ
ਆਂਦਾ ਆਰ ਸੀ ਹੈ ਨਹੀਂ, ਕਾਗਜ਼ ਦੋਨੋਂ ਗਾੜੀ ਕੋ ਨਹੀਂ ਆਇਆ। ਮੈਂ ਕਿਹਾ ਕਾਗਜ਼ ਸਭ ਕੁਝ ਆਇਆ, ਬਾਕੀ ਤੈਨੂੰ ਦੇਣਾ ਨਹੀਂ, ਜੇ ਤੈਨੂੰ ਦੇ ਦਿੱਤੇ ਤੂੰ ਪੈਸੇ ਚੌੜਾ ਹੀ ਹੋ ਜਾਣਾ ਵੀ ਪੈਸੇ ਇੰਨੇ ਲੈਣੇ ਆ ਮੈਂ। ਫਿਰ ਆਪਾਂ ਉਹਨਾਂ ਨੂੰ ਦੋ ਹਜ਼ਾਰ ਰੁਪਈਆ ਦਿੱਤਾ ਦੋਵਾਂ ਮਸ਼ੀਨਾਂ ਦਾ, ਤੇ ਅਸੀਂ ਲੰਘ ਗਏ ਅੱਗੇ ਨੂੰ। ਅੱਗੇ ਇੱਕ ਹੋਰ ਲੱਗਾ ਸੀ, ਇਹਨੂੰ ਇਹ ਪੁੱਛਿਆ ਵੀ ਅੱਗੇ ਰੁਕਦੇ ਤਾਂ ਨਹੀਂ? ਆਂਦਾ ਨਾ ਨਾ ਤੁਹਾਨੂੰ ਕੋਈ ਪੁੱਛਦਾ ਹੀ ਨਹੀਂ ਅੱਗੇ, ਤੁਸੀਂ ਇਹ ਨੰਬਰ ਦੇ ਆਪਣਾ, ਤੁਹਾਨੂੰ ਫੋਨ ਕਰਾਵਾਂਗੇ।
ਥੋੜੀ ਨਹੀਂ
ਨੰਬਰ ਹਮ ਨਹੀਂ ਦੇਤੇ ਕਿਸੇ ਕੋ ਵੀ, ਤੇਰੇ ਕੋ ਪੁੱਛੇਗਾ ਨਹੀਂ ਕੋਈ ਵੀ। ਅੱਗੇ ਆਇਆ ਕਿਲੋਮੀਟਰ ਤੇ ਉਹ ਬਿੱਲ ਇੱਕ ਹੋਰ ਖੜਿਆ ਰਾਜਸਥਾਨ ਵਾਲੇ ਬਾਰਡਰ ਤੇ, ਹਜ਼ਾਰ ਰੁਪਈਆ ਉਹਨੇ ਲਿਆ ਦੋ ਮਸ਼ੀਨਾਂ ਦਾ।
ਨਹੀਂ, ਉਹ ਨਹੀਂ ਕਰਨੀ, ਉਹ ਗੱਲ।
ਤਿੰਨ ਹਜ਼ਾਰ ਦਾ ਸਾਡਾ ਰਾਤੋਂ ਰਾਤ ਹੀ ਇਹਨਾਂ ਨੇ ਬਰਬਾਦ ਹੀ ਕਰ ਦਿੱਤਾ। ਯਾਨੀ ਕਿ ਅਗਲੇ ਨੀਂਦਰਾ ਕਾਹਦੇ ਵਾਸਤੇ ਕਰਦੇ, ਠੰਡ 'ਚ ਕਿਉਂ ਮਰਦੇ ਆ? ਗੱਲ ਇਹੀ ਆ ਕਿ ਉਹਨਾਂ ਨੂੰ ਆਪਦੇ ਤੇ ਕਰਮਾਤ ਭਲਾ ਹੁੰਦਾ ਵੀ ਆਪਦੇ ਖਰਚਾ ਪਾਣੀ ਬਣਾਉਣਾ, ਨਹੀਂ ਤਾਂ ਇੱਥੇ ਕੀ ਗੱਲ ਹੈ ਆਪਾਂ ਨੂੰ। ਵੈਸੇ ਇਹਨਾਂ ਗੱਡੀਆਂ ਦਾ ਕੀ ਮੁਸ਼ਕਲ, ਇਹਨਾਂ ਦਾ ਕਾਗਜ਼ ਪੱਤਰ ਨਾਲ ਕੀ ਲੈਣਾ,
ਉਹ ਰਾਜਸਥਾਨ ਦੀ ਪੁਲਿਸ ਯਾਰ, ਇਹਨਾਂ ਨੂੰ ਤਨਖਾਹ ਘੱਟ ਮਿਲਦੀ ਰਾਜਸਥਾਨ ਪੁਲਿਸ ਨੂੰ, ਹਾਂ ਤਾਂ ਉੱਪਰੋਂ ਪੈਸੇ ਬਣਾਉਂਦੇ ਆ।
ਘੱਟ ਮਿਲਦੀ ਤਨਖਾਹ। ਹਾਂ, ਉਹ ਰਾਤ ਵਿੱਚ ਦੋ ਕਿਵੇਂ ਕਰਦੇ ਸੀ। ਮੈਂ ਮੈਂ ਕਿਹਾ ਤੂੰ ਬੰਦਿਆਂ ਨਾਲ ਗੱਲ ਕਰ, ਸਾਨੂੰ ਹੱਥ ਤੋਂ ਸੇਕ ਲੈਣ ਦੇ, ਫਿਰ ਤੇਰੇ ਨਾਲ ਕਰਦੇ ਆਂ ਗੱਲ।
ਤਾਂ ਆਪਣੇ ਪੈਸੇ ਦੇ ਨਾਲ ਪਰਿਵਾਰ ਪਲਦਾ ਹੈ।
ਹੂੰ ਹੂੰ ਤੇ ਉਹ ਹੁਣ ਪੰਦਰਾਂ ਤਿੰਨ ਤਿੰਨ ਹਜ਼ਾਰ ਤਿੰਨ ਪੰਦਰਾਂ ਕਿੰਨਾ ਤੇ ਦੋ ਹਜ਼ਾਰ ਦਿੱਤਾ ਹਨਾ, ਦੋ ਹਜ਼ਾਰ ਪਰਾਂ ਦਿੱਤਾ ਤੇ ਹਜ਼ਾਰ ਤਿੰਨ ਹਜ਼ਾਰ ਰੁਪਇਆ ਦਿੱਤਾ, ਉਹੀ ਸਹੀ ਹੋ ਗਿਆ।
ਦੋ ਹਜ਼ਾਰ ਕੇ।
ਆਂਦੇ ਜਾਓ ਤੁਸੀਂ, ਆਰਸੀ ਤੁਹਾਡੀ ਪੂਰੀਆਂ ਨੇ।
ਹੋਰ ਉਹੀ ਕਾਗਜ਼ ਬਣ ਕੇ ਸਾਰੇ ਤੇ ਉਹੀ ਦਾ ਆਰਸੀ ਹੋ ਗਈ।
ਹਾਂ ਆਹ ਤੁਹਾਡੇ ਕਾਗਜ਼ ਪੱਤਰ ਪੂਰੇ ਨੇ, ਤੁਸੀਂ ਜਾਓ ਹੁਣ।
ਹਾਂ,
ਤੇ ਇੱਕ ਵੀ ਅੱਗੇ ਨਾ ਕੋਈ ਰੋਕੇ। ਆ ਵੇਖ ਲਾ ਵਾ ਆਪਣੀ ਕਿਵੇਂ ਟਾਇਰਾਂ 'ਚ ਪੂਰੀ ਆ ਕਿ ਕੋਈ ਫਰਕ ਹੈਗਾ।
ਮਗਰੋਂ ਨਾਲ ਕੋਲ ਚੌਵੀ ਚੌਵੀ ਦੀ ਫੁੱਲ ਬਾਹਰ
ਪਿਛਲਾ ਢਿੱਲਾ ਕਰ ਲਓ।
ਮੈਂ ਵੀ ਚੱਜ ਵਾਲਾ ਚਾਲੀ
ਆਪਾਂ ਜੀ ਖੜੇ ਆ ਇੱਥੋਂ ਤੁਹਾਨੂੰ ਦਿਖਾਣੇ ਇਟਾਵਾ ਜ਼ੀਰੋ ਆ ਗਿਆ ਬਾਰਾਂ ਛਪੰਜਾ ਕਿਲੋਮੀਟਰ ਤੇ ਝਾਲਾਵਾੜ ਇੱਕ ਸੌ ਤੇਤੀ ਕਿਲੋਮੀਟਰ। ਬਾਕੀ ਨਾਗੌਰ ਤੇ ਗੋਤਾ ਗੀਤਾ ਮਰੀਦਾ ਵਾ ਮਾਰੀ ਖਰੀਦਾ ਮਰੀਦਾ ਬਣੀ ਕਿਆ ਰਿਹਾ ਹੈ, ਟੌਂਕ ਕਤੌਲੀ ਇੰਦੌਰ।
ਬਾਈ ਤੱਕ ਜਬਲਪੁਰ।
ਬਾਕੀ ਇੱਧਰ ਇਹ ਆਪਾਂ ਖੜੇ ਜੀ ਟਾਵੇ ਏਰੀਏ 'ਚ ਖੜੇ ਆ ਤੇ ਇੱਥੋਂ ਪੀਣ ਲੱਗੇ ਜੀ ਆਪਾਂ ਚਾਹ ਬੰਦਿਆਂ ਤੋਂ। ਬੰਦੇ ਕਹਿੰਦੇ ਵੀ ਚਾਹ ਪੀਣੀ ਆ, ਕੰਬਾਈਨਾਂ ਲਿਆਂਦੀਆਂ ਤੇ ਸਾਹਮਣੇ ਰੋਡ ਤੇ ਆ ਗਿਆ। ਚਾਹ ਪੀਣ ਲੱਗੇ, ਚਾਹ ਦਾ ਤੁਹਾਨੂੰ ਆਉਂਦੇ ਆ ਪਾਇਆ ਤਿੰਨ ਕੱਪ, ਇਹ ਆ ਪੰਜਾਂ ਵਾਲਾ, ਚੈੱਕ ਕਰੋ ਕਲਰ ਬਲੈਕ ਪੰਜ ਰੁਪਏ ਵਾਲਾ।
ਇੱਕ
ਆ ਭਰਿਆ ਭਾਈ ਦਸ ਵਾਲਾ, ਇਹਦਾ ਕਲਰ ਬਲੈਕ ਨਹੀਂ ਹੈ, ਇਹਦਾ ਕਲਰ ਦੂਸਰਾ ਹੈ, ਕਾਫੀ ਕਲਰ ਹੈ। ਇਹ ਦਸ ਵਾਲਾ ਤੇ ਇਹ ਪੰਜ ਵਾਲਾ, ਦੇਖੋ ਕਿੰਨਾ ਫਰਕ ਹੈ। ਆਹ ਪੰਜ ਵਾਲਾ ਮੇਰੇ ਕੋਲ ਇੱਕ ਭਰਿਆ ਪਿਆ ਤੇ ਆ ਪਾਈ ਹੁਣ ਦਸ ਵਾਲਾ ਪੰਜ ਵਾਲੇ ਚ।
ਇਹ
ਆ ਲਓ ਜਾਂ ਦਸ ਵਾਲਾ ਪੰਜ ਵਾਲੇ ਚ ਪੈ ਗਿਆ ਹੁਣ।
ਆ ਪੰਜ ਵਾਲੇ ਚ ਪੈ ਗਿਆ। ਆ ਦੋ ਕੱਪ ਪੂਰੇ ਹੋ ਗਏ, ਪੰਜ ਪੰਜ ਵਾਲੇ ਹੋ ਗਏ।
ਉਹ ਤਾਂ ਇੱਧਰ ਨਹੀਂ ਪਾਉਣਾ ਸੀ ਯਾਰ, ਉਹ ਤਾਂ ਫਿਰ ਨਾ ਫਿਰ ਤੂੰ ਉਹ ਵੀ ਕੱਪ ਭਰ ਲਿਆ ਇੱਧਰ।
ਉਹ ਨਹੀਂ ਨਹੀਂ ਹੈਗੇ ਤੇ ਪੰਜ ਪੰਜ ਵਾਲੇ ਹੀ ਨੇ, ਉਹਨੇ ਦਸਾਂ ਵਾਲਾ ਲਾਇਆ ਹੈ।
ਹਾਂ ਬਾਕੀ ਥੋੜਾ ਜਿਹਾ ਸਾਡੇ ਬੰਦੇ ਨੇ ਗਲਤੀ ਕਰ ਲਈ ਆ ਵੀ ਜਿਹੜੀ ਬਚੀ ਚਾਹ ਇੱਧਰ ਪਾ ਦੀ, ਇੱਧਰ ਪਾਉਣੀ ਨਹੀਂ ਸੀ ਇਹਨੇ ਵੀ। ਜਾਣੀ ਕਿ ਪੰਜ ਤੇ ਦਸ 'ਚ ਕੋਈ ਫਰਕ ਨਹੀਂਗਾ। ਇਹ ਬੰਦੇ ਆਪਾਂ ਨੂੰ ਦੇਖ ਲਓ ਵੀ ਇਹ ਆਪਾਂ ਨੂੰ ਦਸ ਰੁਪਏ ਦਾ ਗਲਾਸ ਪੰਜ ਦਾ ਪੈਣਾ ਤੇ ਉਹੀ ਦਸ ਦਾ ਲੱਗਾ, ਪੰਜ ਰੁਪਏ ਬਾਅਦ ਆ। ਦੇਖ ਲਓ ਆ ਦਸ ਵਾਲੇ 'ਚ ਪੈ ਗਈ ਪੰਜ ਵਾਲੀ ਚਾਹ ਤੇ ਦਸ ਵਾਲੇ ਪੰਜ 'ਚ ਪੈ ਗਈ, ਸਿਰਫ ਕੋਈ ਫਰਕ ਨਹੀਂ ਵੀ।
ਬਸ ਇੱਕ ਘੁੱਟ ਦਾ ਫਰਕ ਹੈ।
ਹਾਂ ਬਸ ਕੁੱਟ ਦਾ ਕੁੱਟ ਹਾਰਾ ਜਿਹਾ ਨਹੀਂਗਾ ਇੱਕ ਦਾ ਤੇ ਵੀ ਇੰਨੀ ਠੱਗੀ ਚੱਲ ਰਹੀ ਹੈ ਰਾਜਸਥਾਨ 'ਚ ਵੀਰ ਮੇਰੇ।
ਵੋਟ ਤਾਂ ਨਾ ਚੜ ਜਾਂਦਾ ਨੇ।
ਇਹਦੇ ਨਾਲ ਤੁਸੀਂ ਪੰਜਾਂ ਵਾਲੇ ਕੱਪ ਦੋ ਲੈ ਲਿਆ ਕਰੋ। ਅੱਗੇ ਤਾਂ ਮੇਰੀ ਗੱਲ ਸੁਣ ਲੈ ਓਏ, ਅੱਗੇ ਤਾਂ ਪਤਾ ਕਰਨਾ, ਪੰਜ ਵਾਲੇ ਦੋ ਲੈ ਲੈ, ਦਸਾਂ 'ਚ ਪਵਾ ਲੈ।
ਕਰ ਖੜੀ ਮਿਹਨਤ, ਚਲੋ। ਆਹੋ,
ਹੈਂ ਪੰਜਾਂ ਦਸਾਂ ਵਾਲੇ ਨੇ ਆਪਣਾ ਵਾਰਾ ਖਾਂਦਾ, ਇਹ ਤਾਂ ਨਾ ਭੱਜ ਗਿਆ ਇਹ।
ਆ ਇਹਨਾਂ ਬੇਲੀ ਦਾ ਉਹਦਾ ਚੈੱਕ ਕੱਪ ਫੜ ਲੈਣ, ਪਰ ਰੇਟ ਰੂਟ ਮਗਾਉਣਾ ਸੀ ਬਾਈ, ਦੱਸ ਕਿਹੜੇ ਕੱਪ ਨੇ ਕਿਵੇਂ।
ਹੂੰ ਹੂੰ ਇਹ ਪੰਜਾਂ ਵਾਲੇ ਨੇ।
ਹਾਂ, ਫਿਰ ਆਪਾਂ ਪ- ਪੰਜ ਦੋ ਦੋ।
ਮੈਂ ਵੀ ਤੈਨੂੰ ਮੈਂ ਵੀ ਕੀ ਆਖੀ ਜਾਂਦਾ, ਮੈਂ ਨਾ ਯਾਰ ਇਹਨਾਂ ਨੇ ਇੱਕ ਧਰਨਾ ਧਰਨਾ ਲਾਇਆ ਫੈਕਟਰੀ ਅੱਗੇ, ਕੱਪ 'ਚ ਦਸਾਂ ਵਾਲੇ ਛੋਟੇ ਕਰੋ ਥੋੜੇ ਜਿਹਾ।
ਹਾਂ, ਵੀ ਜਿਵੇਂ ਆਪਣੇ ਧਰਨਾ ਨੇ ਉਧਰ ਲਾਉਂਦੇ ਵੀ ਮੰਗਾਂ ਪੂਰੀਆਂ ਕਰਾਉਂਦੇ ਨੇ, ਇਧਰ ਇਹ ਮੰਗਾਂ ਕਰਾਉਂਦੇ ਨੇ ਪੂਰੀਆਂ ਆਦੀਆਂ।
ਹਾਂ ਆ ਇਹ ਵੀ ਗੱਲ ਹੈ। ਅ ਚਲੋ ਇੱਥੇ ਤਾਂ ਗਏ ਜੀ ਠੱਗੇ, ਹੁਣ ਅੱਗੇ ਲਾਉਂਦੇ ਹਿਸਾਬ
ਸਾਡੀ ਚਾਹ ਇੰਨੀ
ਇਹ ਮੋਦੀ ਨੂੰ ਕੱਢਣਾ ਚਾਹਦੇ ਨੇ ਮੇਰੇ ਮੁੰਡੇ ਲਿਆ
ਦਾ।
ਮੋਦੀ ਚਾਹ ਨੂੰ ਕੱਢਣਾ ਚਾਹੁੰਦੇ ਨੇ।
ਤਾਂ।
ਨਹੀਂ ਉਹ ਨਹੀਂ ਕਟਿੰਦਾ ਜੀ।
ਹੈਂ?
ਇਹ ਮੋਦੀ ਦੇ ਬਰਾਬਰ ਪੜਨਾ ਚਾਹਦੇ ਨੇ, ਮੋਦੀ ਤੋਂ ਅੱਗੇ ਨਿਕਲ ਚੁੱਕੇ ਨੇ।
ਮੋਦੀ ਵੀ
ਨਹੀਂ ਇੱਕ ਬੰਦਾ ਹੋਰ ਚਾਹ ਵੇਚਦਾ ਸੀ, ਤੁਹਾਨੂੰ ਪਤਾ ਕੌਣ ਸੀ, ਕੌਣ ਵੇਚਦਾ ਹੁੰਦਾ ਸੀ?
ਕਿਹੜਾ ਸੀ? ਕੌਣ?
ਉਹ ਆਪਣੇ ਸਾਰੇ ਆਪਣੇ ਭਾਰਤ ਤੇ ਕਬਜ਼ਾ ਕੀਤੀ ਬੈਠਾ ਹੈ, ਕੌਣ ਬੰਦਾ ਸੀ?
ਅਹ ਮੋਦੀ, ਆਹ ਮੋਦੀ, ਉਹਦਾ ਵੀ ਇਹੀ ਹਾਲ ਸੀ, ਇਹੀ ਕੱਪ ਦਿੰਦਾ ਸੀ ਉਹ ਵੀ।
ਸਹੀ ਗੱਲ ਹੈ।
ਹੈਂ?
ਪੰਜਾਂ ਵਾਲਾ ਕੱਪ ਕੱਪ ਦੇ ਵਿੱਚੋਂ ਨੇ ਸਰਕਾਰ ਭਾਰਤ ਚਲਾ ਲਿਆ ਸਾਰਾ, ਹਿਸਾਬ ਲਾ ਲਓ ਵੀ ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਇਹੀ
ਹਾਂ।
ਇਹ ਉਹੀ ਕੱਪ ਧੋ ਧੋ ਤੇ ਉਹਦੇ ਚ ਚਾਹ ਪਾਈ ਜਾਂਦੇ ਨੇ।
ਕੰਮ। ਹਾਂ ਨਹੀਂ ਨਹੀਂ ਇਹ ਤਾਂ ਗੱਲ ਇਹ ਐਨ ਇੰਨੀ ਇੰਨੀ ਤੋਮਤ ਨਾ ਲਾ ਉਹਨਾਂ ਦੇ ਮਗਰ, ਜਿਹੜੀ ਗੱਲ ਸੱਚਾਈ ਹੈ ਜਿਹਦੇ ਵਿੱਚ ਆਪਾਂ ਨੂੰ ਹੇਰਾ ਫੇਰੀ ਲੱਗਦੀ ਉਹ ਦੱਸੋ ਤੁਸੀਂ।
ਨਹੀਂ,
ਮੇਰਾ ਫਿਰ ਇੱਕ ਸਾਰਿਆਂ ਬਣ ਦੀ।
ਤੇ ਆਪਣਾ ਹੁਣ ਚਾਹ ਦਾ ਇੰਨੀ ਹੀ ਇੰਨੀ ਵੀਡੀਓ ਸੀ, ਬਾਕੀ ਆਪਾਂ ਬੜੇ ਸੁੱਤੇ ਬਹੁਤ ਟਾਈਮ ਰਿਹਾ।
ਸੁੱਤੇ ਬਹੁਤ ਟਾਈਮ ਰਿਹਾ।
ਕਿੰਨੇ ਵਜੇ ਉੱਠਿਆ ਸਵੇਰੇ?
ਸਵੇਰੇ ਸੱਤ ਵਜੇ।
ਸੱਤ ਵਜੇ ਤਾਂ ਹੀ ਨੀ ਵਾਲ ਵੂਲ ਸਵਾਰੇ ਨਹੀਂ ਸਵਾਰ ਲੈਂਦਾ। ਤੂੰ ਕਿੰਨੇ ਵਜੇ ਉੱਠਿਆ?
ਵਾਹ ਵਾਹ।
ਛੇ ਵਜੇ। ਬਾ ਆ ਇਹਨਾਂ ਨੇ ਪਰਨਾ ਪਰਨਾ ਬੰਨ ਲੱਗਣੀ, ਇਹ ਬੰਦੇ ਨੇ ਪਤਾ ਲੱਗ ਜਾਂਦਾ। ਸਾਡਾ ਵੀ ਇੱਕ ਟੋਪੀ ਵਾਲਾ ਹੈਗਾ, ਉਹ ਉੱਠਦਾ ਮੇਰਾ ਨੌਂ ਵਜੇ ਕਿ ਦਸ ਵਜੇ ਉੱਠਿਆ। ਚੱਲੀਏ ਹੁਣ ਆਪਾਂ, ਬਹੁਤ ਹੋ ਗਿਆ ਲੇਟ, ਬਹੁਤ ਹੋ ਗਿਆ, ਚੱਲੀਏ।
ਹੋਰ।
ਉਹ ਪੈਸੇ ਉਹਨੂੰ ਕਿੰਨੇ ਦੇਣੇ ਆ?
ਦੇਣਾ, ਰੱਸਾ ਪਾਓ ਤੁਸੀਂ।
ਤੇ ਕਾਪੀ ਮਾੜੀ ਲੈ ਕੇ ਨਾ ਚੇਤਾ ਕਰਕੇ ਲਿਖ ਲਈਏ ਪੈਸੇ, ਜਿਹੜਾ ਆਪਾਂ ਉੱਥੇ ਹਿਸਾਬ ਕਿਤਾਬ ਕਰਾਂਗੇ ਫਿਰ ਚੱਲ ਕੇ।
ਚਾਰ ਬਿਸਕੁਟਾਂ ਦੇ ਪੈਕਟ ਸੀਗੇ ਪੰਜ ਪੰਜ ਵਾਲੇ।
ਯਾਦ ਹੈਗਾ।
ਠੀਕ ਹੈ।
ਕਿੰਨੇ ਬਿਸਕੁਟ ਪੈਕਟ? ਚਾਰ। ਉਹ ਫਿਰ ਆਗਾ ਲਿਖ ਲਾਂਗੇ ਆਪਾਂ, ਚੇਤਾ ਤਾਂ ਆ ਜਾਣਾ ਹਾਰਾ ਨਾ ਆਪਾਂ ਨੂੰ ਪਤਾ ਉੱਥੇ ਗੱਡੀ ਜਿਹੜਾ ਕੁਝ ਖਾਦਾ ਆਪਾਂ। धारे को पता है ना ਗੱਡੀ में कितना खर्चा हो?
सौ रुपये।
सौ रुपये काय को?
चाय को।
चाय को नहीं।
उसके बाद
इसमें क्या क्या डाल रखा हुआ आपने?
इसमें इसमें चावल ब्लॉक।
चलो।
का?
ऐसे बोल, पाँच हजार हो गया।
इसमें चार्जिंग का सामान है हमारी।
जा, चार दिन का, चार दिन कैसे इसमें कैसे डाल लोगे आप लोग?
और खाना खाना।
झूठ बहुत मारते हो, बहुत झूठ खाते हो आप।
ऐसे बोल, दस हजार खर्चा हो गया हमारा।
गोली दे रहे हो। का का बोलो?
दस हजार खर्चा हो गया हमारा।
कतरो?
दस हजार।
दस हजार।
गाड़ी में।
<laughs> ये क्या खा रहा है? ये क्या खा रहा है?
ये रासरी खा रहा हूँ।
हाँ।
रासरी।
क्या?
रासरी खा रहा, रासरी।
अच्छा, रासरी खा रहा है भैया। तो आपने तो नहीं कुछ खावा? खावा मेरे को लाग रही है। क्या खावो?
रासरी खा रहा है।
ये गुटखा खा रहा जो कट्टे तर गाली करता है ना।
आप लोग क्या खा रहे हो?
हाँ।
आप लोग क्या खा रहे हो?
हम लोग पंजाब से हम लोग आए हैं।
हाँ। पंजाब को तो आए, की खा रहे हैं?
ये रासरी खा रहे हैं, गुटखा।
रासरी। मेरी बात सुनो, हम तो यहाँ मैं सभी को छुटवा रहे हैं डांट डांट के मिन्नतें कर कर, तुम खुद ही खाओ।
वो क्या करे, मजबूरी है, खाना पड़ता है।
इसमें कौन सी मजबूरी आपको?
जर्दा वर्दा नहीं लाए ना।
अच्छा, जर्द नहीं लगाते हो आप?
जर्दा तो लगाते हैं, जर्दा लाए नहीं।
इसलिए खाओ, इसलिए खाओ।
हाँ, इसलिए खा रहे हैं, हाँ।
खाओ खाओ, खूब खाओ, खूब खाओ।
ਚਲੋ ਏ।
अरे मैं आवाज देना, एक मिनट। चलिए, एक दो एक।
ਤੁਸੀਂ ਆਵਾਜ਼ ਦਿਓ ਆਪ।
ओ भाई, ਆਪਣੀ ਆਵਾਜ਼ ਨਹੀਂ ਬੰਦੀ ਨਾ। ਇੱਕ ਤਾਂ ਨਾਲ ਲਾਟਰੀ ਨਿਕਲ ਪਈ ਨਾ। ਚੱਲ ਬੈਟਰੀ ਬੂਟਰੀ ਰੱਖਣ ਠੀਕ ਹੈ ਨਾ।
ਹੂੰ।
ਹਾਂ, ਟੂਬ ਨਵੀਂ ਪਾਈ ਸੀ ਆ ਹੈ। ਕਿਹੜੀ ਕੰਪ ਜੇ ਕੇ ਦੀ ਹੈ?
ਇੰਨਾ ਵਾ।
ਹਾਂ
ਇਹ ਉਦੋਂ ਪਾਈਆਂ ਸੀ ਆਪਾਂ।
ਹਾਂ,
ਬਾਹਰ ਪਾਏ ਹੀ ਕੋਨੇ ਕਰੀ ਆਪਾਂ ਕੀ ਪਾਈ ਸੀ।
ਇੱਥੇ ਵੱਜ ਵੱਜ ਕੇ ਪਾੜਦੀ ਰਹੀ ਹੈ। ਹੁਣ ਟਾਇਰ ਖੋਲ ਦੋ, ਹੁਣ ਪਾ ਹੀ ਦੇਣੀ ਟੂਬ ਆਪਾਂ। ਉਹ ਤਾਂ ਗੁੜਕੇ ਲਾ ਲਓ ਤੇ ਖੋਲ ਦੋ ਟਾਇਰ।
अरे वाह।